ਤੇ ਅਮਰੀਕ ਕਾਈਂਡਲੀ ਜੇ 2 ਮਿੰਟ ਵਾਸਤੇ ਪਲੀਜ਼ ਦੇਖੋ ਬੇਨਤੀ ਹੈ ਇਸ ਤਰ੍ਹਾਂ ਅਸੀਂ ਸਕਤੀ ਸਾਹਿਬ ਨਾਲ ਅੰਦਰ ਮੁਲਾਕਾਤ ਕੀਤੀ ਹੈ ਪ੍ਰਧਾਨ ਜੀ ਇੱਥੇ ਨਹੀਂ ਨੇ ਆਊਟ ਆਫ ਸਟੇਸ਼ਨ ਨੇ ਅਸੀਂ ਐਜ਼ ਨਮਾਣੇ ਪੰਜਾਬੀ ਤੇ ਨਮਾਣੇ ਸਿੱਖ ਜਿਹੜੇ ਅਸੀਂ ਇੱਥੇ ਆਏ ਆ ਬਹੁਤ ਦਿਨਾਂ ਦਾ ਸਾਨੂੰ ਇਸ ਗੱਲ ਦੀ ਬਹੁਤ ਤਕਲੀਫ ਸੀ ਸਾਡੇ ਮਨ ਨੂੰ ਤੇ ਦਿਲ ਨੂੰ ਕਿ ਹੋਲੀਐਸਟ ਆਫ ਦੀ ਹੋਲੀ ਸ਼ਰਾਇਨਸ ਜਿਹੜੀਆਂ ਨੇ ਜਿੱਤੋਂ ਹਮੇਸ਼ਾ ਸਾਂਝੀ ਵਾਰਤਾ ਦਾ ਮੈਸੇਜ ਗਿਆ ਮਾਨਸ ਕੀ ਜਾਤ ਸਭ ਇੱਕ ਹੀ ਪਛਾਨਬੋ ਹਮੇਸ਼ਾ ਦਰਬਾਰ ਸਾਹਿਬ ਜਿਹੜਾ ਉਹ ਇੱਕ ਧਰਮ ਨਾਲ ਨਹੀਂ ਸਾਰੇ ਧਰਮਾਂ ਦੀ ਸਾਂਝੀ ਵਾਰਤਾ ਦਾ ਇਹ ਸਥਾਨ ਹੈ ਜਿੱਥੇ ਲੱਖਾਂ ਕਰੋੜਾਂ ਬੰਦੇ ਇੰਟਰਨੈਸ਼ਨਲੀ ਵੀ ਨੈਸ਼ਨਲੀ ਵੀ ਹਰ ਸੂਬੇ ਤੋਂ ਉੱਥੇ ਦਰਸ਼ਨ ਕਰਨ ਨੂੰ ਆਉਂਦੇ ਨੇ ਸਾਨੂੰ ਇਸ ਗੱਲ ਦਾ ਬਹੁਤ ਪਾਰੀ ਅਫਸੋਸ ਹੈ ਕਿ ਪਿਛਲੇ ਦਿਨੀ ਅਸੈਂਬਲੀ ਸੈਸ਼ਨ ਚੱਲਦਾ ਰਿਹਾ ਅਸੈਂਬਲੀ ਸੈਸ਼ਨ ਚੱਲਦੇ ਹੋਏ ਦਰਬਾਰ ਸਾਹਿਬ ਦੇ ਵਿੱਚ ਈਮੇਲ ਜਾਂਦੀਆਂ ਰਹੀਆਂ ਜਿਨ੍ਹਾਂ ਨੇ ਇੱਕ ਵੱਡਾ ਸਕਿਉਰਿਟੀ ਦਾ ਥ੍ਰੈਟ ਦਰਬਾਰ ਸਾਹਿਬ ਦੇ ਵਿੱਚ ਆਂਦਾ ਰਿਹਾ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਇੱਕ ਵਾਰ ਇੱਕ ਪਾਸੇ ਬੇਅਦਬੀਆਂ ਤੇ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਹੈ ਬੇਅਦਬੀ ਬੇਅਦਬੀ ਤੇ ਚਰਚਾ ਹੋ ਰਹੀ ਹੋਏ ਚੀਫ ਮਿਨਿਸਟਰ ਸਾਹਿਬ ਨੇ ਇੱਕ ਵਾਰ ਵੀ ਸਮੁੱਚੇ ਹਾਊਸ ਨੂੰ ਤੇ ਆਪੋਜੀਸ਼ਨ ਨੂੰ ਕੌਨਫੀਡੈਂਸ ਨਹੀਂ ਲਿਆ ਕਿਸ ਕਿਸਮ ਦੀਆਂ ਈਮੇਲਸ ਜਿਹੜੀਆਂ ਨੇ ਦਰਬਾਰ ਸਾਹਿਬ ਦੀ ਸਿਕਿਉਰਿਟੀ ਵਾਸਤੇ ਅਸੀਂ ਰਿਸੀਵ ਕਰ ਰਹੇ ਸੈਸ਼ਨ ਖਤਮ ਹੋਣ ਤੋਂ ਬਾਅਦ ਸਾਨੂੰ ਇਹ ਨਜ਼ਰ ਆਂਦਾ ਤੇ ਮੈਂ ਅੱਜ ਵੀ ਅਪੀਲ ਕਰੂੰਗਾ ਮਾਨ ਸਾਹਿਬ ਨੂੰ ਭਗਵੰਤ ਮਾਨ ਜੀ ਸਾਰਿਆਂ ਨੂੰ ਜ਼ਰੂਰੀ ਹੈ ਤੁਹਾਡਾ ਇਥੇ ਆਣਾ ਮੇਰੀ ਬੇਨਤੀ ਹੋਏਗੀ ਗਵਰਨਮੈਂਟ ਆਫ ਪੰਜਾਬ ਨੂੰ ਦਰਬਾਰ ਸਾਹਿਬ ਦੀ ਜਿਹੜੀ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ 올 ਪਾਰਟੀ ਮੀਟਿੰਗ ਇਮੀਡੀਏਟਲੀ ਭਗਵੰਤ ਮਾਨ ਜੀ ਸ੍ਰੀ ਅਮਰਸਰ ਸਾਹਿਬ ਕਿਸੇ ਸਾਂਝੀ ਜਗ੍ਹਾ ਤੇ ਬੁਲਾਣ ਸਾਰੀਆਂ ਪਾਰਟੀਆਂ ਇੱਥੇ ਸ਼ਮੂਲੀਅਤ ਕਰਨ ਸਾਰੇ ਐਮਐਲਏ ਸਾਰੇ ਮੈਂਬਰਸ ਆਫ ਪਾਰਲੀਮੈਂਟ ਪੰਜਾਬ ਦੇ ਇੱਥੇ ਬੁਲਾਏ ਜਾਣ ਤੇ ਸਾਨੂੰ ਪੰਜਾਬ ਨੂੰ ਤੇ ਪੰਜਾਬੀਆਂ ਨੂੰ ਇਹ ਦੱਸਣ ਕਿ ਗਵਰਨਮੈਂਟ ਆਫ ਪੰਜਾਬ ਕਿੰਨਾ ਕੁ ਸੰਜੀਦਾ ਤੇ ਕਿਸ ਕਿਸਮ ਦਾ ਕਦਮ ਉਠਾਣਾ ਚਾਹਦੀ ਐ ਇਥੋਂ ਦੇ ਸਕਿਉਰਟੀ ਦੀ ਪੈਰਾਮੀਟਰਸ ਦੇ ਕਰ ਜਿਹੜਾ ਪੈਰਾਫਰਨੀਲੀਆ ਸਿਕਿਉਰ ਕਰਨ ਵਾਸਤੇ ਦਰਬਾਰ ਸਾਹਿਬ ਨੂੰ ਚਾਹੀਦਾ ਉਹਦਾ ਸੂਬੇ ਦੀ ਸਰਕਾਰ ਜਿਹੜੀ ਐ ਕੀ ਇਹਦਾ ਪ੍ਰਬੰਧ ਕਰ ਰਹੀ ਐ ਸੋ ਇਸ ਇਸ਼ੂ ਤੇ ਅਸੀਂ ਚਾਹਾਂਗੇ ਓਨਲੀ ਫਾਰ ਸਕਿਉਰਟੀ ਪਰਪਸੇਸ ਇਥੇ ਮੀਟਿੰਗ ਇਮੀਡੀਏਟਲੀ 올 ਪਾਰਟੀ ਮੀਟਿੰਗ ਬੁਲਾਈ ਜਾਏ ਤੇ ਭਗਵੰਤਮਾਨ ਇਥੇ ਕਲੈਰਿਟੀ ਦੇ ਮੈਨੂੰ ਅਫਸੋਸ ਹੈ ਕਿ ਭਗਵੰਤ ਮਾਨ ਜੀ ਨੂੰ ਅੱਜ ਤੱਕ ਇੱਥੇ ਪਹੁੰਚਣਾ ਚਾਹੀਦਾ ਸੀ। ਬਾਈਵਸੇ ਇੱਕ ਪੱਸੀ ਪੁਲਿਸ ਕਮਿਸ਼ਨ ਨੂੰ ਪ੍ਰੈਸ ਕਾਨਫਰੰਸ ਕਰਕੇ ਦਾਵਾ ਕਰਦੇ ਆ ਕਿ ਇੱਕ ਦੋਸ਼ੀ ਸੀ ਹਿਰਾਸਤ ਚ ਲੈਣੇ ਪੁੱਛ ਕੇ ਜੀ। ਦੂਜੇ ਪਾਸੇ ਦੁਆਰਾ ਮੇਲ ਆ ਜਾਂਦੀ ਹੈ। ਸੋ ਇਹੀ ਗੱਲ ਹੈ ਜੋ ਮੈਨੂੰ ਅੰਦਰੋਂ ਸੈਕਟਰੀ ਸਾਹਿਬ ਨੇ ਵੀ ਦੱਸਿਆ। ਇੱਕ ਪਾਸੇ ਕਿਸੇ ਆਦਮੀ ਦਾ ਪਤਾ ਲੱਗਦਾ ਹੈ ਕਿ ਡਿਟੇਨ ਹੋ ਰਿਹਾ ਹੈ। ਸਾਊਥ ਇੰਡੀਆ ਨੇ ਕੋਈ ਆਦਮੀ ਡਿਟੇਨ ਹੁੰਦਾ ਤੇ ਉਸ ਦੇ ਇਨਸਪਾਈਟ ਆਫ ਥੈਟ ਦੋ ਮੇਲਜ਼ ਹੋ ਰਾਗੇ। ਸੋ ਥੈਟ ਮੀਨਸ ਇਹਦੇ ਵਿੱਚ ਕੋਈ ਕੀ ਇੰਟਰਨੈਸ਼ਨਲ ਕੋ ਸਾਜ਼ਿਸ਼ ਹੋ ਰਹੀ ਹੈ ਜਾਂ ਕੁਝ ਏਜੰਸੀਆਂ ਬਾਹਰ ਲੀਆਂ ਕੰਮ ਕਰ ਰਹੀਆਂ ਕਿ ਇਥੋਂ ਦੀਆਂ ਕਰ ਰਹੀਆਂ ਇਹ ਸਾਰੀ ਦਾ ਪਰਦਾ ਫਾਸ਼ ਕਰਨ ਵਾਸਤੇ ਇਮੀਡੀਏਟਲੀ 올 ਪਾਰਟੀ ਮੀਟਿੰਗ ਬੁਲਾਉਣ ਦੀ ਲੋੜ ਹੈ ਤੇ ਮੈਂ ਭਗਵੰਤ ਮਾਨ ਜੀ ਨੂੰ ਇਹ ਵੀ ਕਹੂੰਗਾ ਹੈਲੀਕਾਪਟਰ ਤੁਹਾਡੇ ਕੋਲ ਹੈ 35 40 ਮਿੰਟ ਦਾ ਸਾਰਾ ਰਸਤਾ ਹੈ ਇੱਥੇ ਪਹੁੰਚੋ ਤੁਸੀਂ ਹੋਮ ਮਿਨਿਸਟਰ ਵੀ ਹੋ ਇਹਦੀ ਸੰਜੀਦਗੀ ਵਾਸਤੇ ਇਸ ਗੱਲ ਨੂੰ ਇੰਟਰਨੈਸ਼ਨਲੀ ਮੈਸੇਜ ਦੇਣ ਵਾਸਤੇ ਸਾਰੇ ਨੂੰ ਇਕੱਠੇ ਹੋਣ ਦੀ ਲੋੜ ਹੈ ਸਰਕਾਰ ਤੋਂ ਕਰੋਗੇ ਮੰਗ ਜੇਂਦੀ ਜਾਂਚ ਕਰਵਾਉਣ ਦੀ ਵੇਖੋ ਮੇਰੀ ਬੇਨਤੀ ਹੈ ਪਹਿਲੇ ਚੀਫ ਮਿਨਿਸਟਰ ਸਾਹਿਬ ਆਪ ਆਣ ਚੀਫ ਮਿਨਿਸਟਰ ਸਾਹਿਬ ਜੇ ਤੇ ਨਾ ਵੀ ਗੱਲ ਕਰਨਾ ਚਾਹਦੇ ਕਰਨ ਅਸੀਂ ਤੇ ਐਜ਼ ਪੰਜਾਬੀ ਚਿੰਤਿਤ ਆ ਇੱਥੇ ਇੰਟਰਨੈਸ਼ਨਲ ਟੂਰਿਸਟ ਵੀ ਆਂਦਾ ਇੱਥੇ ਨੈਸ਼ਨਲ ਟੂਰਿਸਟ ਵੀ ਆਂਦਾ ਇੱਥੇ ਮੱਥਾ ਟੇਕਣ ਵਾਲੇ ਵੀ ਆਂਦੇ ਨੇ ਗੁਰੂ ਨਾਨਕ ਨਾਨਕ ਲੇਵਾ ਵੀ ਆਂਦੇ ਨੇ ਕੋਈ ਇਸ ਕਿਸਮ ਦੀ ਸਾਜ਼ਿਸ਼ ਤੇ ਨਹੀਂ ਕਿ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਲੱਖਾਂ ਕਰੋੜ ਕਰੋੜਾ ਇੱਥੇ ਮੱਥਾ ਟੇਕਣ ਵਾਸਤੇ ਲੋਕ ਆਂਦੇ ਨੇ ਕਿ ਉਹਨਾਂ ਨੂੰ ਕੋਈ ਡਰਾਂਤ ਕਾਂ ਦੀ ਕੋਈ ਇਸ ਕਿਸਮ ਦੀ ਸਾਜ਼ਿਸ਼ ਤੇ ਨਹੀਂ ਪਰ ਬਾਜਵਾ ਸਾਹਿਬ ਇਹਦੇ ਵਾਸਤੇ ਮੈਂ ਸਮਝ ਲੈਣਾ ਕਿ ਇੰਟੈਲੀਜੈਂਸ ਫੇਲਰ ਮੰਨਦੇ ਹੋ 5 ਦਿਨਾਂ ਚ ਹਲੇ ਤੱਕ ਕਲਪ੍ਰੇ ਟ੍ਰੇਸ ਨਹੀਂ ਹੋ ਪਾਇਆ ਜੀ ਦੇਖੋ ਮੈਂ ਜ਼ਿਆਦਾ ਇਸ ਤੋਂ ਵੱਧ ਗੱਲ ਕਹਿਣਾ ਨਹੀਂ ਚਾਹੁੰਦਾ ਮੈਂ ਮੈਂ ਸਮਝ ਲੈਣਾ ਸਾਰਿਆਂ ਨੂੰ ਵੱਡੀ ਗੱਲ ਹੋਏਗੀ ਕਿ ਇੱਥੇ ਮਾਨਸਾ ਪਹੁੰਚਣ ਮੀਟਿੰਗ ਕਰਨ ਹਰ ਐਸਪੈਕਟ ਦੇ ਸੰਕੇ ਦਰਬਾਰ ਸਾਹਿਬ ਦੀ ਸਿਕਿਉਰਟੀ ਨੂੰ ਆਂਦੇ ਟਾਈਮ ਤੇ ਅਸੀਂ ਕਿਸਾ ਸਿਕਿਉਰ ਕਰਾਂਗੇ ਤੇ ਇਹ ਜਿਹੜੀ ਸਾਜ਼ਿਸ਼ ਹੈ ਸਾਜ਼ਿਸ਼ ਦੇ ਵਿੱਚੇ ਕੌਣ ਲੋਕ ਨੇ ਉਹਦੇ ਵਾਸਤੇ ਜਿਹਦੀ ਮਜ਼ੀ ਮਦਦ ਲੈਣਾ ਚਾਹਣ ਇਹ ਲੈਣ ਪਰ ਸਰ ਸੰਬੰਧਿਓ ਕਿ ਸਿਕਿਉਰਟੀ ਨੂੰ ਅਪਗ੍ਰੇਡ ਕਰਨ ਦੀ ਲੋੜ ਹੈ ਕਿਉਂਕਿ ਹੁਣ ਕਾਫੀ ਸਮਾਂ ਹੋ ਗਿਆ ਪਹਿਲੇ ਸਿਕਿਉਰਟੀ ਨਹੀਂ ਸੀ ਹੁੰਦੀ 100% 100% ਜੀ ਇਥੇ ਸਿਕਿਉਰਟੀ ਨੂੰ ਕਿਉਂਕਿ ਲੱਖਾਂ ਬਾਅਦਮੀ ਵਿਅਕਤੀ ਇਥੇ ਆ ਕੇ ਯਾਤਰੂ ਆਉਂਦੇ ਨੇ ਮੱਥਾ ਟੇਕਦੇ ਨੇ ਜਿੱਥੇ 5-4 ਲੱਖ ਲੋਕ ਰੋਜ਼ ਆਉਂਦੇ ਨੇ ਉਹਨੂੰ ਤੇ ਬਹੁਤ ਸੁਚੱਜੇ ਢੰਗ ਦੇ ਨਾਲ ਉਸਨੂੰ ਸਿਕਿਉਰ ਕਰਨਾ ਕਿ ਤੁਹਾਡੇ ਸਾਥੀਆਂ ਨੇ ਵੀ ਕਿਹਾ ਸੀ ਕਿ ਸੀਆਈਐਸਐਫ ਦੀ ਸੀ ਕਿਹਦਾ ਫੀਡੀਆਂ ਸੀਐਸਐਫ ਦੀ ਤਨਾਤੀ ਵੀ ਹੋਣੀ ਚਾਹੀਦੀ ਹੈ ਐਦਾਂ ਦੇ ਫੋਰਸੇਸ ਲੱਗਣੇ ਚਾਹੀਦੇ ਨੇ ਪਿੱਛੇ ਪਿੱਲੋ ਲੈ ਜਿਹੜੇ ਇਨਸਟਰੂਮੈਂਟ ਚਾਹੀਦੇ ਉਹ ਲਾਉਣ ਲਈ ਕਿਤੇ ਵੀ ਉਸ ਲੈਟਰ ਚ ਸੀਆਈਐਸਐਫ ਦਾ ਜ਼ਿਕਰ ਨਹੀਂਗਾ ਉਹ ਜੋ ਬਣਾਇਆ ਜਾ ਰਿਹਾ ਹੈ ਇੱਕ মিডিਆ ਟ੍ਰਾਇਲ ਕੀਤਾ ਜਾ ਰਿਹਾ ਤੁਸੀਂ ਲੈਟਰ ਪੜ੍ਹ ਲਓ ਜੇ ਤੋ ਝਗਾ ਮੈਂ ਤੇ ਜਿਹੜੇ ਜਿਹੜੇ ਮੈਂ ਮੈਂ 5 ਦਿਨਾਂ ਚ ਇਸ ਗੱਲ ਨੂੰ ਨਾ ਟ੍ਰੇਸ ਕਰ ਪਾਲਾ ਕਿੱਡੀ ਭੱਡੀ ਦੇਖੋ ਜਦੋਂ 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 ਦੇਖੋ ਮੁੱਖ ਮੰਤਰੀ ਸਾਹਿਬ ਵੀ ਇੱਥੇ ਤੱਕ ਪਹੁੰਚੇ ਤੇ ਬਾਕੀ ਤੁਸੀਂ ਹੁਣ ਦੱਸੋ ਵੀ ਇਹ ਇਹ ਕਿੰਨੀ ਗੰਜੀਦਗੀ ਹੈ ਉਹਨਾਂ ਦਾ ਬਿਆਨ ਤੁਸੀਂ ਪੜਿਆ ਹੀ ਆ ਅਸੀਂ ਤੇ ਇਹੀ ਗੱਲ ਕਹਿ ਰਹੇ ਹਾਂ ਕਿ ਆਹ ਦੇਖੋ ਕੀ ਲਿਖਿਆ ਪਰਮਾਨੈਂਟ ਸਿਕਿਉਰਟੀ ਸੋਲੂਸ਼ਨ ਸੋਲੂਸ਼ਨ ਕੀ ਤੇ ਮੰਗੇ ਆ ਜੀ ਹਾਈ ਸਕਿਉਰ ਦਾ ਸਿਕਿਉਰ ਤੇ ਪੀ ਡੈਂਪਲ ਟੈਂਪਲ ਦਾੜਾ ਦੋੜਾ ਹਾਈ ਸਕਿਉਰ ਕੀਤਾ ਜਾਵੇ ਹੈਨਾ ਇੰਸਟਾਲੇਸ਼ਨ ਜਿਹੜਾ ਇਨਫਰਾਸਟ੍ਰਕਚਰ ਸਰਵੇਲੈਂਸ ਦਾ ਰੱਖੋ ਜਿਹੜਾ ਬੰਬ ਵਗੈਰਾ ਡਿਕਟੇਟਰ ਕਰੇ ਔਰ ਕੋਈ ਹੋਰ ਕੋਈ ਚੀਜ਼ ਆਉਂਦੀ ਕੋਈ ਬੰਦਾ ਨਾ ਕੋਈ ਨੁਕਸਾਨ ਹੋਵੇ ਇਮੀਜੇਟ ਡਰੋਨ ਦਾ ਸਿਸਟਮ ਹੋਵੇ ਕੋਈ ਬੰਦਾ ਭੱਜਦਾ ਇਥੋਂ ਕੁਝ ਕਰਕੇ ਫੜਿਆ ਜਾਵੇ ਸੈਲ ਇੱਕ ਕਾਇਮ ਹੋਣਾ ਜਿਹੜਾ ਸਾਰੀਆਂ ਫੋਰਸਾਂ ਕੱਟੀਆਂ ਹੋ ਕੇ ਕੰਮ ਕਰਦੇ ਤੇਰਾ ਸਵਾਲ ਹੈ ਕਿ ਕਿੰਨਾ ਕੋਡ ਇੰਟੈਲੀਜੈਂਸ ਫਿਲਰ ਮੰਨਦੇ ਹੋ ਬਹੁਤ ਬਹੁਤ ਵੱਡਾ ਇੰਟੈਲੀਜੈਂਸ ਫਿਲਰ ਕਿਉਂਕਿ ਦੇਖੋ ਆਪਾਂ ਜੇ ਤੂੰ ਕੋਆਪਰੇਟ ਹੀ ਨਹੀਂ ਨਾ ਕਰਦੇ ਹੁਣ ਦੇਖੋ ਅੱਜ ਵੀ ਤੁਸੀਂ ਹੁਣ ਗੱਲ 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 ਕਹਿ ਦਿੰਦੇ ਆ ਸੈਂਟਰ ਦੀ ਹੁਣ ਅੱਜ ਜਿਹੜੇ ਜਿਹੜੇ ਬੰਦੇ ਇਹਨਾਂ ਨੇ ਸਾਈਡ ਤੇ ਰੱਖੇ ਨੇ ਬੀਐਸਐਫ ਨਾ ਵੀ ਇਹਨਾਂ ਨੇ ਰੈਡੀ ਰੱਖੀ ਹੈ ਆਰਮੀ ਵੀ ਰੈਡੀ ਰੱਖੀ ਕਿਉਂ ਰੱਖੀ ਕਿਉਂਕਿ ਉਹਨਾਂ ਕੋਲ ਸਿਸਟਮ ਹੈ ਜਿਹੜਾ ਡਿਫਿਊਜ਼ ਕਰੂਗਾ ਜੇ ਕੋਈ ਚੀਜ਼ ਲੱਭਦੀ ਹੈ ਸੋ ਇਹਨੂੰ ਚੀਜ਼ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਔਰ ਮੈਂ ਮੇਰਾ ਤੇ ਮੰਨਣਾ ਦੇਖੋ ਮੈਂ ਗੁਰੂ ਘਰ ਦਾ ਪੁਸ਼ਪਾਚ ਰਖਾਣੇ ਆ ਇਹਦੇ ਦੇ ਉੱਤੇ ਕੋਈ ਜਗ੍ਹਾ ਨਹੀਂ ਜਿੱਥੋਂ ਵੀ ਕੋਈ ਚੀਜ਼ ਮੰਗਾਉਣੀ ਪੈਂਦੀ ਮੰਗਾਓ ਜਿੰਨੂੰ ਵੀ ਮੰਗਵਾਉਣਾ ਪੈਂਦਾ ਬੁਲਾਓ ਕੋਈ ਇਤਰਾਜ਼ ਨਹੀਂ ਇੱਥੇ ਹੋਣਾ ਚਾਹੀਦਾ ਸਿਸਟਮ ਅਪਗ੍ਰੇਡ ਹੋਣਾ ਚਾਹੀਦਾ ਉਹ ਤੇ ਬਹੁਤ ਉਹ ਤੇ ਉਹ ਤੇ ਬਹੁਤ ਵੱਡੀ ਗੱਲ ਹੈ ਹੁਣ ਲੱਭੋ ਤੇ ਸਹੀ ਜੇ ਅੱਜ ਜਿੰਨਾ ਚਿਰ ਲੱਭਦਾ ਨਹੀਂ ਹੋਣਾ ਚਿਰ ਖਤਰਾ ਹੀ ਹੈ ਨਾ ਜੀ ਜਿੰਨਾ ਚਿਰ ਇਸ ਚੀਜ਼ ਨੂੰ ਆਪਾਂ ਡਿਫਿਊਜ਼ ਨਹੀਂ ਕਰ ਪਾਉਂਦੇ ਤੋ ਇਹ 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 ਤੇ ਬਹੁਤ ਤਵੱਜੋ ਦੇਣੀ ਚਾਹੀਦੀ ਹੈ ਇੱਕ ਮੇਲ ਹੋ ਰਿਹਾ ਯਾਥੀ ਤੁਹਾਨੂੰ ਵਿੱਚ ਮੈਂ ਮੈਂ ਨਹੀਂ ਸਾਡੇ ਨਹੀਂ ਜੀ ਇਹਨਾਂ ਦੇ ਇੱਥੇ ਆਈ ਹੈ ਮੈਂ ਆਪਣਾ ਜ਼ਫਰ ਚੈੱਕ ਕਰ ਲਈ ਨਾ ਬਟ ਇੱਥੇ ਆ ਕੇ ਪਤਾ ਲੱਗਾ ਕਿ ਕਿਉਂਕਿ ਇਹ ਫੇਰ ਤੇ ਪਬਲਿਕ ਦੇ ਕਮਾਂਜੀ ਸਭ ਹੈ ਅੱਛਾ ਅੱਜ ਦੀ ਐਸਜੀਪੀਸੀ ਅਧਾਰਕਾਂ ਦੀ ਕੀ ਮੀਟਿੰਗ ਹੋਈ ਹੈ ਐਸਜੀਪੀਸੀ ਦੇ ਅਧਿਕਾਰੀਆਂ ਨੇ ਇਹ ਮੀਟਿੰਗ ਹੋਈ ਅਸੀਂ ਕੋਈ ਅਸੀਂ ਕੋਈ ਕਿਸੇ ਵੀ ਤਰ੍ਹਾਂ ਦੀ ਲੋੜ ਹੈ ਐਲੋਬੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਔਰ ਸੱਚੇ ਜਿਹੜੇ ਸਾਡੇ ਲੀਡਰਸ ਆਏ ਨੇ ਕਿਹਾ ਕਿ ਅਸੀਂ ਨਾਲ ਹੈ ਔਰ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸੀਐਮ ਸਾਹਿਬ ਇਮੀਡੀਏਟ ਆਲ ਪਾਰਟੀ ਇੱਕ ਡੇਲੀ ਹੈ ਜਿਹੜੀ ਮੀਟਿੰਗ ਹੈ ਇੱਥੇ ਅੰਮ੍ਰਿਤਸਰ ਸਾਹਿਬ ਇੱਕ ਕਰੋ ਜਿੱਚ ਸਾਰੇ ਐਮ ਐਲ ਏ ਸਭਾਨ ਸਾਰੇ ਐਮ ਪੀ ਸਭਾਨ ਔਰ ਪ੍ਰੋਮਿਨੈਂਟ ਲੀਡਰ ਜਿਹੜੇ ਆ ਉਹ ਹਾਜ਼ਰ ਹੋਣ ਤਾਂ ਕਿ ਤੁਸੀਂ ਵੀ ਕੋ ਆਪਣੀ رائے ਦੱਸ ਸਕੋ ਅਸੀਂ ਵੀ ਆਪਣੀ ਕੋਈ رائے ਜਿਹੜੀ ਹੈ ਉਹ ਇੱਕ ਜਨਰਲ ਦੇਸੀ ਔਰ ਇੱਕ ਇਕੱਠਾ ਜਿਹੜਾ ਸਾਡਾ ਮੈਸੇਜ ਇਕੱਠੇ ਇਕੱਠ ਦਾ ਜਿਹੜਾ ਇਸ ਗੁਰੂ ਘਰ ਦੇ ਅਸੀਂ ਬਾਅਦ ਬਾਅਦ ਕੋਈ ਪਾਰੇ ਕਿ ਇਕੱਠ ਦੀ ਗੱਲ ਹੈ ਸਾਂਝੀ ਬਾਤ ਦਾ ਦਾ ਪ੍ਰਤੀਕ ਹੈ ਕੋਈ ਚਿਹਰਾ ਜਾਣਾ ਚਾਹੀਦਾ कि देखो एस् काम ਦੇ ਉੱਤੇ ਅਸੀਂ ਸਾਰੇ ਇਕੱਠੇ ਆਂ ਇਹ ਕੰਮ ਦੇ ਉੱਤੇ ਅਸੀਂ ਕਿਤੇ ਵੀ ਕੋਤਾਈ ਜਿਹੜੀ ਐ ਉਹ ਬਰਦਾਸ਼ਤ ਨਹੀਂ ਕਰਾਂਗੇ ਔਰ ਜਿਹੜਾ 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 ਸਿਸਟਮ ਐ ਸਿਕਿਉਰਿਟੀ ਦਾ ਉਹ ਭਾਵੇਂ ਜਿੱਥੋਂ ਵੀ ਜਿੱਥੋਂ ਵੀ ਕੋਈ ਚੀਜ਼ ਲੈਣੀ ਪੈਂਦੀ ਜੋ ਵੀ ਕਰਨਾ ਪੈਂਦਾ ਪੰਜਾਬ ਸਰਕਾਰ ਉੱਤੇ ਕੋਈ ਵੀ ਵਿਚ ਘਾਟ ਨਾ ਕਰੇ ਕੋਈ ਵੀ ਉਹਨੂੰ ਕੋਈ ਰਾਜਨੀਤੀ ਦਾ ਸਿਸਟਮ ਨਾ ਬਣਾਵੇ ਐਸ ਵੇਲੇ ਮੰਦਿਰ ਸਾਹਿਬ ਦੀ ਸੁਰੱਖਿਆ ਜਿਹੜੀ ਆ ਉਹ ਸਾਨੂੰ ਸਭ ਤੋਂ ਉੱਤੇ ਕਿਉਂਕਿ ਰਾਹੁਲ ਜੀ ਦੇ ਇਸ ਵਕਤ ਨਾਲ ਲਈ ਤੁਹਾਡੀ ਕੋਈ ਕਿਉਂਕਿ ਰਾਹੁਲ ਜੀ ਵੀ ਅਕਸਰ ਆਉਂਦੇ ਨਹੀਂ ਸੀ ਬਿਲਕੁਲ ਬਿਲਕੁਲ ਮੈਂ ਉਹਨਾਂ ਨੂੰ ਵੀ ਮੈਸੇਜ ਕੀਤਾ ਉਹ ਉਹਨਾਂ ਨਾਲ ਵੀ ਗੱਲ ਹੋਈ ਉਹਨਾਂ ਨਾਲ ਗੱਲ ਨਹੀਂ ਹੋਈ ਪਰ ਉਹਨਾਂ ਨੇ ਮੈਸੇਜ ਕੀਤਾ ਸੀ ਸਰ ਠੀਕ ਠੀਕ ਹੈ ਥੈਂਕ ਯੂ ਸਰ